ਇਸ ਮੌਕੇ ਅਸੀਂ ਹਰੀਕੇ ਪੱਤਣ ਦੇ ਲਾਗੇ ਹਾਂ। ਸਾਡੇ ਚਾਰੇ ਪਾਸੇ ਤੁਸੀਂ ਪਾਣੀਓ ਪਾਣੀ ਦੇਖ ਸਕਦੇ ਹੋ ਕਿ ਇਹ ਉਹ ਖੇਤਰ ਹੈ ਜਿਹੜਾ ਪੰਜਾਬ ਦਾ ਇੱਕ ਉਪਜਾਊ ਖੇਤਰ ਹੈ ਔਰ ਇਸ ਖੇਤਰ ਚੋਂ ਹੀ ਕੇਂਦਰ ਦੇ ਭੜੋਲੇ ਭਰਦੇ ਨੇ। ਪਰ ਜਦੋਂ ਅਸੀਂ ਇਸ ਖੇਤਰ 'ਚ ਆ ਕੇ ਦੇਖਦੇ ਹਾਂ ਤਾਂ ਸੰਸਥਾਵਾਂ ਲੱਗੀਆਂ ਨੇ, ਲੋਕ ਆਪ ਮੁਹਾਰੇ ਲੱਗੇ ਨੇ, ਪਰ ਸਰਕਾਰਾਂ ਕਿਤੇ ਉਵੇਂ ਦਿਖਦੀਆਂ ਨਹੀਂ ਗੀਆਂ, ਚਾਹੇ ਕੇਂਦਰ ਸਰਕਾਰ ਦਾ ਪਹਿਲੂ ਹੋਵੇ ਚਾਹੇ ਸੂਬਾ ਸਰਕਾਰ ਦਾ ਪਹਿਲੂ ਹੋਵੇ। ਪਿੰਡਾਂ ਤੱਕ ਅਜੇ ਵੀ ਉਹ ਪਹੁੰਚ ਅਪਰੋਚ ਨਹੀਂ ਹੋਈ, ਖਾਸ ਕਰਕੇ ਪਿੰਡਾਂ ਤੋਂ ਵੀ ਗਾਂਹ ਜਿਹੜੇ ਲੋਕ ਡੇਰਿਆਂ 'ਚ ਬੈਠੇ ਨੇ, ਬਾਹਰ ਖੇਤਾਂ 'ਚ ਜਿਨ੍ਹਾਂ ਨੇ ਘਰ ਪਾਏ ਨੇ, ਉੱਥੋਂ ਤੱਕ। ਸੋ ਅਸੀਂ ਸਾਡੇ ਨਾਲ ਸਾਥੀ ਨੇ, ਅਸੀਂ ਉਹਨਾਂ ਨਾਲ ਵੀ ਨਾਲ ਨਾਲ ਗੱਲ ਕਰਦੇ ਜਾਂਦੇ ਹਾਂ। ਸਰਦਾਰ ਹਮੀਰ ਸਿੰਘ ਜੀ, ਆਪਾਂ ਲਗਾਤਾਰ ਉੱਥੇ ਬੈਠ ਕੇ ਜਦੋਂ ਗੱਲ ਕਰ ਰਹੇ ਸੀ ਤਾਂ ਫਿਕਰ ਦਿਖਦਾ ਸੀ, ਪਰ ਹੁਣ ਜਦੋਂ ਵਿੱਚ ਤਾਂ ਉਹ ਸੱਚ ਵੀ ਸਾਹਮਣੇ ਦਿਖ ਰਿਹਾ ਕਿ ਸਾਡਾ ਫਿਕਰ ਜਾਇਜ਼ ਸੀ। ਪਰ ਇਹ ਸਰਕਾਰਾਂ ਨੂੰ ਫਿਕਰ ਕਿਉਂ ਨਹੀਂ ਹੁੰਦਾ ਇਹ ਜਿਹਾ, ਉਹੋ ਜਿਹੇ ਪੱਧਰ ਤੇ ਪ੍ਰਬੰਧ ਕਿਉਂ ਨਹੀਂ ਗਏ?
ਇੱਕ ਤਾਂ ਸਭ ਤੋਂ ਵੱਡੀ ਗੱਲ ਇਹ ਹੈ, ਜਿਹੜਾ ਇੱਕ ਗਲਤ ਲੋਕਾਂ 'ਚ ਬਿਆਨੀਆ ਪ੍ਰਚਾਰਿਆ ਜਾ ਰਿਹਾ 70 ਸਾਲਾਂ ਤੋਂ ਕਿ ਇਹ ਲੋਕ ਦਰਿਆ 'ਚ ਆ ਕੇ ਬਹਿ ਜਾਂਦੇ ਨੇ, ਦਰਿਆ ਦੀਆਂ ਜ਼ਮੀਨਾਂ 'ਚ ਘਰ ਪਾ ਲੈਂਦੇ ਨੇ, ਦਰਿਆ ਦੀਆਂ ਜ਼ਮੀਨਾਂ 'ਚ ਖੇਤੀ ਕਰਦੇ ਨੇ, ਇਸ ਕਰਕੇ ਉਜੜਨਾ ਹੀ ਇਹਨਾਂ ਨੇ।
ਇਹ ਦਰਿਆ ਹਾਂ
ਇੱਥੋਂ ਇੱਕ ਗੱਲ ਕਲੀਅਰ ਹੁੰਦੀ ਹੈ ਵੀ ਦਰਿਆ ਦੀ ਕੋਈ ਜ਼ਮੀਨ ਨਹੀਂ, ਲੋਕਾਂ ਦੀਆਂ ਆਪਣੀਆਂ ਜ਼ਮੀਨਾਂ ਨੇ।
ਅੱਛਾ ਜੀ।
ਦਰਿਆ ਰੁੱਖ ਬਦਲਦਾ ਰਹਿੰਦਾ ਹੈ, ਜਿੱਧਰ ਨੂੰ ਬਦਲ ਗਿਆ ਉਹ ਜ਼ਮੀਨ ਵਿੱਚ ਆ ਜਾਂਦੀ ਹੈ ਤੇ ਦੂਜੀ ਗੱਲ ਉਸ ਲੈਵਲ ਤੇ ਹੋ ਜਾਂਦੀ ਹੈ। ਤੇ ਦੂਜੀ ਗੱਲ ਇਹਨਾਂ ਲੋਕਾਂ ਲਈ ਇੱਕ ਬਹੁਤ ਵੱਡੀ ਗੱਲ ਇਹ ਹੈ ਕਿ ਜਿਹੜਾ ਹੁਣ ਦਰਿਆ ਦੇ ਨਾਲ ਮੀਂਹ ਦੇ ਨਾਲ ਮਿੱਟੀ ਆਊਗੀ, ਰੇਤਾ ਆਊਗੀ, ਉਹ ਰੇਤਾ ਗੈਰ ਕਾਨੂੰਨੀ ਮਾਈਨਿੰਗ ਨੂੰ ਤਾਂ ਸਰਕਾਰਾਂ ਇਜਾਜ਼ਤ ਦੇ ਦਿੰਦੀਆਂ ਨੇ ਜਿੰਨੀ ਮਰਜ਼ੀ ਹੋਵੇ, ਜਿਹੜੀ ਹੜ੍ਹਾਂ ਦਾ ਕਾਰਨ ਬਣਦੀ ਹੈ, ਪਰ ਕੋਈ ਇਹੋ ਜਿਹੀ ਪਾਲਿਸੀ ਨਹੀਂ ਹੈ ਜਿਹੜੀ ਜਿਹਦਾ ਖੇਤ ਹੈ ਉਹ ਖੇਤ ਚੋਂ ਰੇਤਾ ਆਪਣੇ ਢੰਗ ਦੇ ਨਾਲ ਹੀ ਚਲੋ ਵੇਚ ਲੇ ਜਾਂ ਕੁਝ ਕਰ ਲੇ ਜਾਂ ਉਹਨੂੰ ਸਮਤਲ ਕਰ ਦੇ।
ਹਾਂ ਜੀ। ਹਾਂ ਹੂੰ ਹੂੰ
ਔਰ ਜਿੰਨਾ ਡਿਜ਼ਾਸਟਰ ਮੈਨੇਜਮੈਂਟ ਰਿਸਪਾਂਸ ਫੰਡ ਦੇ ਤਹਿਤ ਡੀਸਿਲਟ ਕਰਨ ਲਈ ਜਾਂ ਬਾਕੀ ਲਈ ਜਿੰਨਾ ਕੁ ਪੈਸਾ ਮਿਲਦਾ ਵੀ ਹੈ, ਉਹ ਪੈਸਾ ਵੀ ਕਿਤੇ ਮਿਲਦਾ ਦਿਖਾਈ ਨਹੀਂ ਦੇ ਰਿਹਾ, ਨਾ ਕੋਈ ਗੱਲ ਦਿਖਾਈ ਰਹੀ ਹੈ।
ਹਾਂ ਜੀ।
ਇਸ ਲਈ ਬਹੁਤ ਬੜਾ ਇੱਕ ਕੁਝ ਧਾਰਨਾਵਾਂ ਗਲਤ ਪਈਆਂ ਹੋਈਆਂ ਨੇ। ਆਹ ਆਪਾਂ ਇੱਕ ਘਰ ਦੇ ਕੋਲ ਆਏ ਹੋਏ ਆ,
ਆ ਦੇਖੋ, ਆਹ ਘਰ ਆ ਹੁਣ, ਇਹ ਨਾ ਬਾਹਰ ਆ ਸਕਦੇ ਨੇ ਨਾ ਅੰਦਰ ਜਾ ਸਕਦੇ ਨੇ। ਮਤਲਬ ਕਿਵੇਂ ਪਸ਼ੂ ਡੰਗਰ ਛੱਡ ਕੇ ਚਲੇ ਜਾਣ। ਇੱਥੋਂ ਦੇ ਸਥਾਨਕ ਪਰਿਵਾਰਾਂ ਨਾਲ ਜਦੋਂ ਗੱਲ ਹੋਈ ਤਾਂ ਉਹਨਾਂ ਦਾ ਇਹ ਵੀ ਕਹਿਣਾ ਸੀਗਾ ਕਿ ਜੇ ਘਰ ਛੱਡ ਕੇ ਚਲੇ ਜਾਈਏ ਤਾਂ ਨਸ਼ੇੜੀ ਲੋਕ ਆ ਜਾਂਦੇ ਨੇ, ਚੋਰ ਆ ਜਾਂਦੇ ਨੇ, ਰਾਤ ਨੂੰ ਟਿਊਬਾਂ ਦੇ ਉੱਤੇ ਬੜੀਆਂ ਟਾਇਰਾਂ ਵਾਲੀਆਂ, ਟਰੱਕਾਂ ਵਾਲੀਆਂ ਟਿਊਬਾਂ ਸਿੱਟ ਕੇ ਆ ਕੇ ਸਾਰਾ ਕੁਝ ਲੁੱਟ ਪੁੱਟ ਕੇ ਲੈ ਜਾਂਦੇ ਨੇ। ਸੋ ਇਸ ਲਈ ਉਹ ਕਹਿੰਦੇ ਸੀ ਇਸ ਸਥਿਤੀ 'ਚ ਘਰ ਛੱਡ ਕੇ ਜਾਣ ਵਾਲੇ ਹਾਲਾਤ 'ਚ ਵੀ ਨਹੀਂ ਹੈਗੇ, ਘਰ ਖਾਲੀ ਕਿਵੇਂ ਛੱਡ ਕੇ ਚਲੇ ਜਾਈਏ। ਸੋ ਤੁਸੀਂ ਦੇਖ ਸਕਦੇ ਹੋ ਕਿ ਪਸ਼ੂ ਵੀ ਹੈ, ਪਰਿਵਾਰ ਵੀ ਹੈ, ਬਜ਼ੁਰਗ ਵੀ ਹੈ, ਉਹ ਸਾਰੇ ਮਜਬੂਰ ਨੇ ਇਸ ਲਈ।
ਘਰ ਦਰਿਆ ਚ ਹੋਣ ਕਰਕੇ ਥੋੜੇ ਜਿਹੇ ਉੱਚੀ ਜਗ੍ਹਾ ਨੇ, ਇਸ ਕਰਕੇ ਉਹ ਚਾਹੇ ਘਿਰ ਵੀ ਗਏ, ਵਿਹੜੇ ਚ ਪਾਣੀ ਵੀ ਹੈ, ਉਹ ਲੋਕ ਇੱਥੇ ਬੈਠ ਗਏ ਨੇ ਆ ਕੇ।
ਹਾਂ, ਤੇ ਉੱਪਰਲੀ ਮੰਜ਼ਿਲ ਤੇ ਰਹਿ ਲੈਣਗੇ, ਕੋਠਿਆਂ ਤੇ ਰਹਿ ਲੈਣਗੇ।
ਹੁਣ ਬਾਹਰ ਕਿਤੇ ਜਾ ਨਹੀਂ ਸਕਦੇ। ਜਾਂ ਕਈ ਘਰ ਤਾਂ ਇਹੋ ਜਿਹੇ ਹੋਣੇ ਜਿਹੜੇ ਇਦੋਂ ਨੀਵੇਂ ਨੇ, ਉਹ ਬਿਲਕੁਲ ਹੀ ਪਾਣੀ ਦੇ ਵਿੱਚ।
ਜੀ।
ਕਹਿੰਦੇ ਨੇ ਇਸ ਇਲਾਕੇ ਦੇ ਦਰਜਨਾਂ ਪਿੰਡ ਇਹੋ ਜਿਹੇ ਨੇ ਜਿਹੜੇ ਪਿੰਡ ਰਿਕਾਰਡ 'ਚ ਤਾਂ ਬੋਲਦੇ ਨੇ, ਪਰ ਪਿੰਡ ਨਹੀਂ ਆ, ਉਹਨੂੰ ਬੇਚਰਾਗ ਪਿੰਡ ਕਹਿੰਦੇ ਨੇ।
ਹਾਂ, ਹੂੰ
ਉਹ ਕਿਸੇ ਨਾ ਕਿਸੇ ਹੜ੍ਹਾਂ ਦੇ ਵਿੱਚ ਰੁੜ ਗਏ, ਰੁੜ ਗਏ ਤੇ ਬੇਚਰਾਗ ਪਿੰਡ ਹੋ ਗਏ। ਬੇਚਰਾਗ ਆਪਣੇ ਆਪ ਨਹੀਂ ਹੋਏ, ਉਹ ਹੜ੍ਹਾਂ ਦੇ ਦੌਰਾਨ ਜਿਹੜੇ ਰੁੜ ਗਏ, ਮੁੜ ਕੇ ਕਿਸੇ ਤੋਂ ਪਿਆ ਨਹੀਂ, ਬਾਕੀ ਚੀਜ਼ਾਂ ਜਾਂ ਲੋਕ ਉੱਜੜ ਕੇ ਕਿਤੇ ਵਗ ਗਏ, ਮੁੜ ਕੇ ਡਰ ਕੇ ਆਏ ਨਹੀਂ।
ਹਾਂ, ਜਾਂ ਉੱਥੇ ਆਏ ਨਹੀਂ, ਡਰ ਕੇ ਮਾਰੇ। ਹੂੰ
ਉਹ ਗੱਲਾਂ ਇਸ ਰੂਪ ਦੇ ਵਿੱਚ ਵਾਪਰ ਰਹੀਆਂ ਨੇ। ਇਹ ਸਾਰੇ ਘਰ ਆਹ ਦੇਖੋ, ਟਰਾਲੀ, ਵੱਡੀ ਟਰਾਲੀ ਹੈ ਜਿਹੜੀ ਗੰਨੇ ਦੇ ਲੋਕ ਵਰਤਦੇ ਨੇ, ਉਹ ਖੜੀ ਹੋਈ ਹੈ ਹੁਣ ਉਸ ਲੈਵਲ ਦੇ ਉੱਤੇ ਜਾ ਕੇ।
ਇਹ ਦੇਖੋ ਹੁਣ ਬਿਲਕੁਲ ਪੂਰੀ। ਹਾਂ ਹਾਂ
ਉਧਰ ਗੁਰਦੁਆਰਾ ਸਾਹਿਬਾਨ ਨੇ ਜਾਂ ਇਹ ਕੁਝ ਘਰ ਨੇ, ਇਹਨਾਂ ਨੂੰ ਅਸਲ 'ਚ ਢਾਣੀਆਂ ਕਹਿੰਦੇ ਨੇ, ਜਿਹੜੇ ਮਹਿਕਾਂ ਨੇ, ਢਾਣੀਆਂ ਨੇ, ਜਿਹੜੇ ਬਹੁਤ ਛੋਟੇ ਪਿੰਡ ਨੇ, ਇਹਨਾਂ ਤੱਕ ਪਹੁੰਚ ਸ਼ਾਇਦ ਹੋਰ ਵੀ ਘੱਟ ਹੋ ਰਹੀ ਹੈ, ਜਿਵੇਂ ਕਈ ਵਾਰ ਵੱਡੇ ਪਿੰਡਾਂ ਤੱਕ ਤਾਂ ਪਹੁੰਚ ਕਿਸੇ ਨਾ ਕਿਸੇ ਰੂਪ 'ਚ ਹੋ ਜਾਂਦੀ ਹੈ।
ਜੀ, ਡੇਰੇ ਜਾਂ ਢਾਣੀਆਂ। ਹੂੰ ਹਾਂ ਹੂੰ
ਪਰ ਇੱਕ ਗੱਲ, ਪੰਜਾਬ ਦੇ ਲੋਕਾਂ ਦਾ ਜਿਹੜਾ ਇੱਕ ਸਾਂਝਾ ਉੱਦਮ ਹੈ, ਜਜ਼ਬਾ ਹੈ, ਇਹਨੂੰ ਸਲਾਮ ਕਰਨ ਦੀ ਲੋੜ ਹੈ।
ਹਾਂ
ਕਿਤੇ ਨਾ ਕਿਤੇ ਕੋਈ ਕਿਸ਼ਤੀਆਂ, ਚਾਹੇ ਬੜੂ ਸਾਹਿਬ ਤੋਂ ਆਏ ਨੇ, ਕੋਈ ਕਿਤੋਂ ਖਾਲਸਾ ਏਡ ਤੋਂ ਆਇਆ, ਕੋਈ ਕਿਤੋਂ ਆਇਆ, ਜਾਂ ਪੰਜਾਬ ਦੇ ਆਮ ਲੋਕ ਹੀ ਕੋਈ ਮਾਲਵੇ ਚੋਂ ਆ ਰਿਹਾ, ਕੋਈ ਕਿਤੋਂ ਆ ਰਿਹਾ ਰਾਸ਼ਨ ਲੈ ਕੇ। ਇਹ ਚੀਜ਼ਾਂ ਨੇ ਜਿਹੜੇ ਬਚਤ ਵੀ ਹੋਏਗੀ, ਜਿਹੜੇ ਨੁਕਸਾਨ ਤੋਂ ਮਾੜੀ ਮੋਟੀ, ਉਹ ਸ਼ਾਇਦ ਲੋਕਾਂ ਦੇ ਆਪਣੇ ਤਰੱਦਦ ਕਰਕੇ ਹੋਏਗੀ, ਆਪਣੇ ਜਜ਼ਬੇ ਕਰਕੇ ਹੋਏਗੀ।
ਬਿਲਕੁਲ ਬਿਲਕੁਲ ਬਿਲਕੁਲ। ਤੁਸੀਂ ਇਹ ਦੇਖੋ ਨਾ ਕਿ ਹੁਣ ਆਪਾਂ ਹਾਲਾਤ ਦੇਖਣ ਆਏ ਆ, ਸਾਡੇ ਕੋਲ ਸਮਾਨ ਰੱਖਤਾ ਕਿ ਜੇ ਤੁਸੀਂ ਦੇ ਜਿਓ। ਹੁਣ ਕਿਸੇ ਨੂੰ ਉਹਨਾਂ ਨੇ ਨਾਮ ਨਾਲ ਤਾਂ ਨਹੀਂ ਖੱਟਣਾ ਨਾ ਕਿ ਕੌਣ ਦੇ ਕੇ ਕੌਣ ਨਹੀਂ। ਇੱਥੇ ਕਈ ਮੰਤਰੀ ਸੰਤਰੀ ਦਾ ਫੋਟੋ ਪਹਿਲਾਂ ਖਿਚਾਉਂਦੇ ਨੇ, ਫਿਰ ਸਮਾਨ ਦਿੰਦੇ ਨੇ। ਇੱਥੇ ਇਹ ਹੈ ਕਿ ਜੀ ਬਸ ਦੇ ਦਿਓ ਜਿਹਨੂੰ ਲੋੜਵੰਦ ਹੈ। ਸੋ ਇਹ ਜਿਹੜੀ ਭਾਵਨਾ ਹੈ ਉਹ ਇੱਕ ਪਾਸੇ, ਦੂਏ ਪਾਸੇ ਮੈਂ ਉਹ ਦੇਖਦਾ ਕਿ ਜਿਹੜੇ ਸਿਰਫ ਤਸਵੀਰਾਂ ਖਿਚਵਾਉਣ ਆਉਂਦੇ ਨੇ ਉਚੇਚੇ ਤੌਰ ਤੇ ਕਿ ਆਪਣਾ ਕੰਮ ਕਰੋ ਜੀ ਤੇ ਜਾਓ।
ਹਾਂ, ਅੱਜ ਹੀ ਸਾਡੇ ਨਾਲ ਉਹ ਮੁੰਡਾ ਰੋਮਨ ਬਰਾੜ ਆ ਰਿਹਾ ਸੀਗਾ, ਜਿਹੜੇ ਜੀਰੇ ਫੈਕਟਰੀ ਦੇ ਖਿਲਾਫ ਸੰਘਰਸ਼ ਕਰ ਰਹੇ ਨੇ।
ਹਾਂ
ਉਹ ਕਹਿੰਦਾ ਜੀ ਮੰਤਰੀ ਲਾਲਜੀਤ ਭੁੱਲਰ ਨਾਲ ਕੋਈ ਪਹਿਲਾਂ ਦਾ ਪੰਗਾ ਪਿਆ, ਜਿਹੜੀ ਸਰਪੰਚ ਨੇ ਪਿੰਡ ਦੇ ਨੇ ਲਿਆਂਦੀ ਟਰਾਲੀ, ਲਾਲਜੀਤ ਭੁੱਲਰ ਚਲਾਉਣ ਲੱਗ ਗਿਆ।
ਹੂੰ
ਉਹਨਾਂ ਨੇ ਕਿਹਾ ਵੀ ਕਿਹਦੀ ਟਰਾਲੀ ਹੈ? ਮੰਤਰੀ ਕਹਿੰਦਾ ਸਾਡੀ।
ਹਾਂ,
ਉਹ ਬੰਦਾ ਕਹਿੰਦਾ ਯਾਰ ਸਾਡੇ ਪਿੰਡੋਂ ਮੈਂ ਸਰਪੰਚ ਨੇ ਭੇਜਿਆ, ਅਸੀਂ ਲੈ ਕੇ ਆਏ ਆ, ਤੇ ਤੂੰ ਫੋਟੋ ਕਿਉਂ ਖਿਚਾ ਰਿਹਾ?
ਅਸੀਂ ਸਮਾਨ ਲੈ ਕੇ ਆਏ ਹਾਂ। ਹੂੰ
ਹੁਣ ਕਹਿੰਦੇ ਨੇ ਸੋਸ਼ਲ ਮੀਡੀਆ ਤੇ ਡਿਬੇਟ ਚੱਲੀ ਜਾਂਦੀ ਹੈ, ਉਹ ਅਜੇ ਉੱਥੇ ਰੋਕ ਲਏ ਆਏ ਹੋਏ ਨੇ, ਮੰਤਰੀ ਮਾਮਲਾ ਸੁਲਝਾਉਣ ਲੱਗਿਆ, ਮੇਰੀ ਬਦਨਾਮੀ ਕਿਉਂ ਕਰ ਰਹੇ?
ਨਹੀਂ, ਪਹਿਲਾਂ ਇਹ ਕੰਮ ਜ਼ਰੂਰੀ ਹੈ ਕਿ ਮਾਮਲੇ ਜੇ ਹੋ ਗਿਆ, ਗਲਤੀ ਹੋ ਗਈ।
ਇਹੀ ਰੌਲਾ ਨਾ, ਉਹ ਬਾਅਦ ਚ ਨਿਪਟ ਲਿਓ।
ਹਾਂ
ਕਿਹਦਾ ਸਮਾਨ ਸੀ, ਕਿਹਨੇ ਦਿੱਤਾ, ਇਹ ਇੰਪੋਰਟੈਂਟ ਨਹੀਂ ਹੈ। ਮਹੱਤਵਪੂਰਨ ਗੱਲ ਇਹ ਹੈ ਕਿ ਉਹ ਲੋਕਾਂ ਤੱਕ ਪਹੁੰਚ ਹੋਵੇ, ਔਰ ਉਹ ਵੀ ਉਹ ਪਹੁੰਚ ਹੋਵੇ ਲੋਕਾਂ ਤੋਂ ਪੁੱਛ ਕੇ ਉਹਨੂੰ ਕਿਹੜੀ ਚੀਜ਼ ਚਾਹੀਦੀ।
ਹੂੰ ਚਾਹੀਦੀ ਹੈ।
ਜਿਵੇਂ ਸਾਰੇ ਸੱਜਣ ਜਿਹੜੇ ਇੰਨੇ ਦਿਨ ਤੋਂ ਲੱਗੇ ਨੇ, ਇਹ ਕਹਿੰਦੇ ਨੇ ਵੀ ਲੰਗਰ ਪਾਣੀ ਪ੍ਰਸਾਦਾ ਤਾਂ ਬਹੁਤ ਲੋਕ ਦੇ ਜਾਂਦੇ ਨੇ, ਜਿਹੜੀਆਂ ਕੁਝ ਹੋਰ ਜ਼ਰੂਰਤਾਂ ਨੇ, ਔਰਤਾਂ ਦੀਆਂ ਆਪਣੀਆਂ ਵਿਸ਼ੇਸ਼ ਜ਼ਰੂਰਤਾਂ ਹੁੰਦੀਆਂ ਨੇ ਕਈ ਵਾਰ, ਬੱਚਿਆਂ ਦੀਆਂ ਆਪਣੀਆਂ ਜ਼ਰੂਰਤਾਂ ਹੁੰਦੀਆਂ ਨੇ ਕਈ ਵਾਰ, ਔਰ ਇਹਦੇ ਨਾਲ ਕੋਈ ਜਿਹੜੀ ਦਵਾਈਆਂ ਬੂਟੀਆਂ ਦੀਆਂ ਲੋੜਾਂ ਹੁੰਦੀਆਂ ਨੇ, ਕਿਉਂਕਿ ਬਿਮਾਰੀ ਹੈ, ਡੰਗਰ ਪਸ਼ੂਆਂ ਦੇ ਚਾਰਿਆਂ ਦੀ ਜਾਂ ਬਾਕੀ ਦੀਆਂ ਲੋੜਾਂ ਹੁੰਦੀਆਂ ਨੇ, ਉਹ ਲੋੜਾਂ ਕਿਸ ਹੱਦ ਤੱਕ ਪੂਰੀਆਂ ਹੋ ਰਹੀਆਂ ਨੇ, ਕਿਵੇਂ?
ਹਾਂ ਜੀ, ਬਿਲਕੁਲ। ਹੂੰ ਹਾਂ ਬਿਲਕੁਲ, ਰਾਸ਼ਨ ਪੱਤੇ ਨਾਲ ਨਾਲ ਉਹ ਜ਼ਿਆਦਾ ਲੋੜ ਹੈ। ਹੂੰ
ਹੁਣ ਬਹੁਤ ਲੋਕ ਦੇਸ਼ ਦੇ ਵੀ ਵਿਦੇਸ਼ ਦੇ ਵੀ ਇਹ ਪੁੱਛ ਵੀ ਰਹੇ ਨੇ ਕਿ ਕਿਹੜੀ ਚੀਜ਼ ਦੀ ਲੋੜ ਹੈ ਤੇ ਕਿਹੜੀ ਸੰਸਥਾ ਰਾਹੀਂ ਕਿਹਨੂੰ ਭੇਜਿਆ ਜਾਏ, ਕਿਉਂਕਿ ਉਹਨਾਂ ਦਾ ਇੱਕ ਭਰੋਸੇ ਦਾ ਸਵਾਲ ਹੈ।
ਜੀ। ਹਾਂ, ਇੱਕ ਆਹ ਸਵਾਲ ਬਹੁਤ, ਬਿਲਕੁਲ ਇਹ ਭਰੋਸੇ ਵਾਲਾ ਸਵਾਲ ਹੈ ਜਿਹੜਾ ਇਹ ਬਹੁਤ ਹੈ ਕਿ ਅਸੀਂ ਕਿਵੇਂ ਲੋਕਾਂ ਤੱਕ ਪਹੁੰਚੀਏ, ਕਿਉਂਕਿ ਸਾਰੇ ਇੱਥੇ ਆ ਨਹੀਂ ਸਕਦੇ, ਪਰ ਉਹ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਨੇ ਕਿ ਔਖੀ ਘੜੀ 'ਚ ਅਸੀਂ ਨਾਲ ਖੜੇ ਨਜ਼ਰ ਆਈਏ। ਸੋ ਉਸ ਤਰੀਕਾਕਾਰ ਦੇ ਲਈ ਫਿਰ ਕੀ ਵਾਜਬ ਰਹਿੰਦਾ?
ਇਹਦੇ 'ਚ ਇੱਕ ਤਾਂ ਗੱਲ ਇਹੀ ਹੈ ਕਿ ਭਰੋਸਾ ਸਰਕਾਰ ਤੇ ਤਾਂ ਖਤਮ ਹੈ, ਲੋਕਾਂ ਨੇ ਸਰਕਾਰ ਨੂੰ ਤਾਂ ਦੇਣਾ ਨਹੀਂ, ਪਤਾ ਨਹੀਂ ਜਾਊ ਜਾਂ ਨਹੀਂ।
ਹੂੰ ਹੂੰ
ਹੁਣ ਜਾਂ ਤਾਂ ਤਰੀਕੇ ਇਹ ਨੇ, ਕੁਝ ਸੱਜਣ ਇਹ ਕਹਿ ਰਹੇ ਨੇ ਕਿ ਇੱਥੇ ਜਿਹੜੇ ਗਰਾਊਂਡ ਤੇ ਬੰਦੇ ਨੇ, ਇੱਕ ਇੱਕ ਪਿੰਡ ਨੂੰ ਉਹ ਕੁਝ ਕੁਝ ਸੱਜਣ ਰਲ ਕੇ ਅਪਣਾ ਲੈਣ, ਜਦੋਂ ਪਾਣੀ ਉਤਰੇਗਾ ਇਦੋਂ ਬਾਅਦ ਉਹ ਵੇਟ ਕਰ ਲੈਣ ਜਾਂ ਉਹਨਾਂ ਦੇ ਬੰਦੇ ਕਰ ਲੈਣ, ਉਹਨਾਂ ਦੀਆਂ ਲੋੜਾਂ ਨੂੰ ਪੂਰੀਆਂ ਕਰ ਦੇਣ ਆ ਕੇ, ਫਿਰ ਇਹ ਵੰਡ ਕੇ ਕੰਮ ਸਾਰਿਆਂ ਤੱਕ ਚਲਾ ਵੀ ਜਾਊਗਾ।
ਜੀ। ਪੂਰੀਆਂ ਕਰ ਲੈਣ।
ਨਹੀਂ ਤਾਂ ਕਈ ਵਾਰ ਇਹ ਹੋ ਜਾਂਦਾ ਨੇ, ਇਹੋ ਜਿਹੇ ਕੰਮ ਦੇ ਵਿੱਚ ਵੀ ਕੁਝ ਇਹੋ ਜਿਹੇ ਲੋਕ ਪੈਦਾ ਹੋ ਜਾਂਦੇ ਨੇ ਜਿਹੜੇ ਹੱਥ ਰੰਗਦੇ ਰਹਿੰਦੇ ਨੇ ਤੇ ਉਹਨਾਂ ਤੱਕ ਨਹੀਂ ਜਾਂਦਾ।
ਬਿਲਕੁਲ।
ਤੁਹਾਡੇ ਸਾਹਮਣੇ ਇੱਕ ਖਬਰ ਆਈ ਹੈ, ਉਧਰ ਦੀ ਇੱਕ ਡੀਸੀ ਗਈ ਤੇ ਉਹ ਸਾਰਾ ਹੀ ਜਿਹੜੇ ਫੀਡ ਦੀਆਂ ਸਾਰੀਆਂ ਬੋਰੀਆਂ ਇੱਕੋ ਹੀ ਘਰ ਪਈਆਂ ਨੇ, ਉਹ ਵੰਡ ਹੀ ਨਹੀਂ ਰਹੇ ਜੀ, ਕੀ ਗੱਲ ਹੋ ਰਹੀ ਹੈ।
ਸਰਪੰਚ ਆਪਣੇ ਘਰੇ ਦੱਬੀ।
ਇਸ ਲਈ ਇਹਨਾਂ ਚੀਜ਼ਾਂ ਨੂੰ ਦੇਖਣਾ ਵੀ ਬੇਹੱਦ ਜ਼ਰੂਰੀ ਹੈ। ਹੁਣ ਆਹ ਘਰ ਚੰਗੇ ਭਲੇ ਕੋਠੀਆਂ ਵੀ ਟਾਈਪ ਦੇ ਘਰ ਵੀ ਪਾਏ ਹੋਏ ਨੇ, ਔਰ ਜੇ ਪਾਣੀ ਇੰਨਾ ਹੀ ਰਹੇ ਅੰਦਰ ਵੜ ਜਾਊਗਾ ਤੇ ਇਹ ਵੀ ਸਾਰੀਆਂ ਐਂ ਰਹਿ ਜਾਣਗੀਆਂ।
ਹਾਂ,
ਜਦੋਂ ਜੇ ਫਸਲ ਨਾ ਹੋਈ ਕਰਜ਼ਾਈ ਹੋ ਜਾਣਗੇ ਲੋਕ, ਕਰਜ਼ਾਈ ਹੋ ਜਾਣਗੇ ਤਾਂ ਹੋ ਸਕਦਾ ਲੋਨ ਲਏ ਵੇ ਹੋਣਗੇ, ਬਾਕੀ ਚੀਜ਼ਾਂ ਨੇ। ਫਿਰ ਤੁਸੀਂ ਕਹਿੰਦੇ ਹੋ ਜਿਹੜੇ ਕਰਜ਼ਾ ਕਿਉਂ ਮੰਗਦਾ ਕਿਸਾਨ, ਕਰਜ਼ਾ ਮਾਫੀ ਦੀ ਗੱਲ ਕਿਉਂ ਕਰਦਾ?
ਨਹੀਂ।